ਕਰਨਗੇ। ਉਸ ਤੋਂ ਅੱਗੇ ਅਵਤਾਰ ਸਿੰਘ ਮਹਿਮਾ, ਉਹ ਤਿਆਰ ਰਹਿਣ, ਮਲਕੀਤ ਸਿੰਘ ਦੀ ਗੁਲਾਮੀ ਵਾਲਾ।
ਬੈਠੀ ਹੋਈ ਸਾਧ ਸੰਗਤ ਜੀ, ਬੁਲਾਓ ਫਤਿਹ, ਪਾਓ ਫਤਿਹ। ਕਹਿੰਦੇ ਆ ਫਤਿਹ ਦਾ ਬੁਲਾਉਣ ਨਾਲ ਚਾਰ ਵਾਰ ਵਾਹਿਗੁਰੂ ਬੋਲਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਭਰਾਓ, ਤੁਸੀਂ ਵੱਡੀ ਗਿਣਤੀ 'ਚ ਆਏ ਹੋ, ਤੁਹਾਡੀ ਹਾਜ਼ਰੀ ਇੱਥੇ ਆਇਆਂ ਦੀ ਪ੍ਰਮਾਣ ਹੈ। ਹੁਣ ਤੁਹਾਡੇ ਤੋਂ ਆਪਣੇ ਸਰਜੀਤ ਸਿੰਘ ਫੂਲ ਜਿਹੜੇ ਸੀਨੀਅਰ ਲੀਡਰ, ਉਹਨਾਂ ਨੇ ਵੀ ਬੋਲਣਾ ਹੈ। ਪੰਡਾਲ ਦੇ ਵਿੱਚ ਪੱਤਰਕਾਰਾਂ ਨੇ ਵੀ ਫੋਟੋ ਵੀ ਲੈਣੀ ਆ, ਵੀਡੀਓ ਵੀ ਤੁਹਾਡੀਆਂ ਜਾਣੀਆਂ ਨੇ। ਪੰਡਾਲ ਸਾਡਾ ਖਾਲੀ ਨਹੀਂ ਦਿਸਣਾ ਚਾਹੀਦਾ। ਠੀਕ ਹੈ, ਪ੍ਰਸ਼ਾਦਾ ਚਾਹ ਪਾਣੀ ਛਕ ਕੇ ਪੰਡਾਲ ਦੀ ਪੂਰੀ ਰੌਣਕ ਬਣ ਜਾਓ ਆ ਕੇ। ਸਰਕਾਰ ਨੂੰ ਪਤਾ ਲੱਗ ਜਾਵੇ, ਕਿਸਾਨ ਔਰ ਮਜ਼ਦੂਰ ਦੀਆਂ ਜਿੰਨੀਆਂ ਜਥੇਬੰਦੀਆਂ ਨੇ, ਜਿਹੜੇ ਤੁਸੀਂ ਜ਼ਬਰ ਕੀਤਾ ਸਾਡੇ ਆਗੂਆਂ ਦੇ ਉੱਤੇ। ਨਰਿੰਦਰ ਕੁਮਾਰ ਮੋਦੀ ਜਿਹੜਾ ਇੱਥੇ ਭਾਰਤ ਤੋਂ ਰੈਲੀਆਂ ਕੱਢਦਾ ਹੋਇਆ ਪੰਜਾਬ ਨੂੰ ਆਇਆ ਸੀ, ਤੇਰਾਂ ਮਹੀਨੇ ਸਾਡਾ ਉੱਥੇ ਰੋਲਿਆ ਦਿੱਲੀ ਦੇ ਵਿੱਚ, ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ। ਮੋਦੀ ਚਾਹੁੰਦਾ ਸੀ ਵੀ ਜਿਹੜੇ ਐਲਾਨ ਕੀਤੇ ਆ ਕਾਨੂੰਨ ਬਣਾ ਕੇ ਉਹ ਵਾਪਸ ਲੈ ਕੇ ਬੜਾ ਵੱਡਾ ਸਾਲ ਕੀਤਾ ਹੈ, ਪਰ ਸਾਡੀਆਂ ਜ਼ਮੀਨਾਂ ਖੋਹਣ ਵਾਸਤੇ ਆਇਆ ਸੀ। ਅਸੀਂ ਉੱਥੇ ਸ਼ਹੀਦੀਆਂ ਪ੍ਰਾਪਤ ਵੀ ਕਰਨੀਆਂ ਸੀ, ਭਾਵੇਂ ਹੋਰ ਹੋ ਜਾਂਦੀਆਂ ਦਿੰਦੇ। ਆਪਣੀ ਨਾਕਾਮੀ, ਆਪਣੀ ਜਿਹੜੀ ਇਹ ਜਥੇਬੰਦੀ ਦੀ ਇੱਜ਼ਤ ਬਚਾਉਣ ਖਾਤਰ ਹੈਲੀਕਾਪਟਰ ਤੋਂ ਤਿੰਨ ਰਸਤੇ ਇਹਨਾਂ ਨੇ ਚੁਣੇ ਸੀ। ਉਧਰ ਦੀ ਨਾ ਜਾ ਕੇ ਇਹਨਾਂ ਦੀ ਇੰਟੈਲੀਜੈਂਸੀ ਨੇ ਰਿਪੋਰਟ ਦਿੱਤੀ ਹੁਣ ਉੱਥੇ ਬੰਦਾ ਹੀ ਪੰਜ ਸੱਤ ਸੌ ਬੈਠਾ ਏ। ਕੈਪਟਨ ਜਿਹੜਾ ਤੁਸੀਂ ਭਰਤੀ ਲਿਆ, ਉਹਦੇ ਕਰਕੇ ਵੀ ਕੋਈ ਇਕੱਠ ਨਹੀਂ ਹੋਇਆ। ਹੁਣ ਇੱਜ਼ਤ ਕਿਵੇਂ ਬਚੇਗੀ? ਟੈਲੀ ਏਜੰਸੀਆਂ ਆਖੀਆਂ ਇਧਰਲੇ ਪਾਸਿਓਂ ਕਿਸਾਨ ਆ ਰਹੇ ਨੇ, ਜੀਰੇ ਵਾਲੇ ਪਾਸਿਓਂ, ਪਿਆਰੇ ਵਾਲੇ ਰੋਡ ਦੇ ਉੱਤੇ, ਉਧਰੋਂ ਵੀ ਪਿੱਛੋਂ ਦੀ ਲੈ ਰੋਡ ਮੈਪ ਰਾਹੀਂ, ਉਹਨਾਂ ਅੱਗੇ ਨਹੀਂ ਜਾਣ ਦੇਣਾ, ਤੁਹਾਡੀ ਇੱਜ਼ਤ ਬਚ ਜਾਏਗੀ। ਇੱਜ਼ਤ ਮੋਦੀ ਆਪਦੀ ਬਚਾਉਂਦਾ, ਆਪਦੀ ਪਾਰਟੀ ਦੀਆਂ ਨਾਕਾਮੀਆਂ ਬਚਾਉਣ ਦੀ ਖਾਤਰ ਬੰਦਾ ਉੱਥੇ ਪੰਜ ਸੱਤ ਸੌ ਸੀ। ਪ੍ਰਧਾਨ ਮੰਤਰੀ ਆਪਦੀ ਨਮੋਸ਼ੀ ਸਮਝਦਾ ਵੀ ਸਾਡਾ ਇਕੱਠ ਨਹੀਂ ਹੋ ਪਾਇਆ। ਇੱਕ ਸਾਲ ਬਾਅਦ ਸਾਡੇ ਜਿਹੜੇ ਸੰਘਰਸ਼ੀ ਯੋਧੇ ਆ, ਜਿਨ੍ਹਾਂ ਦਾ ਰੋਸ ਸੁਭਾਵਿਕ ਤੌਰ ਤੇ ਰੋਸ ਸੀ, ਜਿਹਨੂੰ ਅਸੀਂ ਸੱਤ ਸੌ ਕਿਸਾਨ ਸ਼ਹੀਦ ਕਰਾਇਆ, ਹਜ਼ਾਰਾਂ ਰੁਪਏ ਦਾ ਡੀਜ਼ਲ ਆਪਣਾ ਕੀਮਤੀ ਵਕਤ ਉੱਤੇ ਬਰਬਾਦ ਕੀਤਾ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਸਾਡਾ ਜਿਹਨੂੰ ਰੋਲਿਆ। ਗੁੱਸਾ ਜਾਇਜ਼ ਸੀ, ਸੁਭਾਵਿਕ ਤੌਰ ਤੇ ਆ ਜਾਣਾ ਸੀ।
ਉੱਥੋਂ ਸਾਡੇ ਹੁਣ ਇੱਕ ਸਾਲ ਬਾਅਦ ਉਸ ਪਾਰਟੀ ਦੇ ਆਗੂ ਨੇ, ਮੁੱਖ ਮੰਤਰੀ ਨੇ, ਜਿਹੜਾ ਕਹਿੰਦਾ ਸੀ ਸਾਡੇ ਨਾਲ ਧਰਨਿਆਂ 'ਚ ਉਦੋਂ ਕਹਿੰਦਾ ਹੁੰਦਾ ਸੀ ਮੈਂ ਕਿਸਾਨ ਦਾ ਪੁੱਤਰ ਆ, ਟੂਬਲ ਦੇ ਉੱਤੇ ਰਾਤ ਨੂੰ ਮੰਜਾ ਡਾਹੁਣਾ ਪਿਆ, ਹੁਣ ਪੂਰਾ ਘਿਓ ਖਿਚੜੀ ਹੋ ਗਏ ਸੈਂਟਰ ਦੇ ਨਾਲ ਸਾਡੇ ਧਾਰਾ ਪਰਚੇ ਦੇ ਵਿੱਚ ਤਿੰਨ ਸੌ ਸੱਤ ਦਾ ਵਾਅਦਾ ਕਰਦਾ ਉਹ ਪਾਰਟੀ। ਜਿਹੜੀਆਂ ਪਾਰਟੀ ਦੇ ਕਹਿੰਦੇ ਅਸੀਂ ਆਮ ਘਰਾਂ ਦੇ ਕਾਕੇ ਆ, ਹੁਣ ਉਹ ਖਾਸ ਬਣ ਗਏ ਆ। ਇਸੇ ਤਰ੍ਹਾਂ ਅਸੀਂ ਜਿਹੜਾ ਜ਼ਬਰ ਹੈ ਭਰਾਓ, ਤੁਹਾਡੇ ਇਕੱਠ ਨਾਲ, ਤੁਹਾਡੇ ਸਹਿਯੋਗ ਨਾਲ ਪਰਚੇ ਜਿਹੜੇ ਆ ਰੱਦ ਕਰਾਉਣੇ ਆ। ਇੱਕ ਹੋਰ ਗੱਲ ਏ, ਜਿਹੜੇ ਆਪਣੇ ਪੰਜਾਬ ਦੇ ਉੱਤੇ ਲਿਆ ਕੇ ਬਹਿ ਗਏ ਨਾ ਵੱਡੇ ਅਫਸਰ, ਕੋਈ ਡੀਸੀ, ਕੋਈ ਐਸਪੀ, ਪੰਜਾਬ ਦਾ ਬੱਚਾ ਨਹੀਂ ਜੇ ਰਹਿ ਗਿਆ, ਬਹੁਤ ਵਿਰਲੇ ਘੱਟ ਰਹਿ ਗਏ ਆ। ਮੈਂ ਇੱਕ ਯੂਨੀਵਰਸਿਟੀ ਦੇ ਪ੍ਰੋਫੈਸਰ ਦੇ ਕੋਲੇ ਗਿਆ, ਉਹ ਕਹਿੰਦਾ ਆਈਪੀਐਸ ਦੇ ਦੋ ਵਾਰਾਂ ਪੇਪਰ ਦਿੱਤੇ, ਜਦੋਂ ਤੀਜੀ ਵਾਰੀ ਉਹ ਦੇਣ ਗਿਆ, ਮੈਡਮ ਕਹਿੰਦੀ ਪੁੱਤਰ ਤੇਰਾ ਨੰਬਰ ਨਹੀਂ ਐਤਕੀ ਲੱਗਣਾ। ਉਹ ਕਹਿੰਦਾ ਮੈਂ ਉਹਦੇ ਘਰੇ ਮੈਡਮ ਦੇ ਗਿਆ, ਜੇ ਮੈਡਮ ਜੀ ਤੁਸੀਂ ਸਾਨੂੰ ਪਾਸ ਹੀ ਨਹੀਂ ਸੀ ਕਰਨਾ, ਮੇਰੇ ਤਿੰਨ ਸਾਲ ਕਿਉਂ ਬਰਬਾਦ ਕਰਾਏ? ਉਹ ਮੈਡਮ ਕਹਿੰਦੀ ਮੈਨੂੰ ਪਤਾ ਸੀ ਸਾਨੂੰ ਹਦਾਇਤ ਪੱਚੀ ਸਾਲ ਤੋਂ ਪਹਿਲਾਂ ਆਈਪੀਐਸ ਪੰਜਾਬ ਦਾ ਸਿਲੈਕਟ ਨਹੀਂ ਕਰਨਾ, ਕਿਉਂਕਿ ਉਹਨੇ ਜਦੋਂ ਪੱਚੀ ਸਾਲ ਤੋਂ ਪਹਿਲਾਂ ਆਈਪੀਐਸ ਅਫਸਰ ਅਸੀਂ ਲਾ ਦਿੱਤਾ, ਉਹਨੇ ਉੱਥੋਂ ਤੱਕ ਜਾਣਾ ਜਿੱਥੇ ਨੀਤੀਆਂ ਕਰਦੇ ਆ, ਜਿੱਥੇ ਕਿਸਾਨੀ ਪ੍ਰਤੀ ਨੀਤੀਆਂ ਘੜੀਆਂ ਜਾਣੀਆਂ ਹੈ, ਮਜ਼ਦੂਰ ਪ੍ਰਤੀ ਨੀਤੀਆਂ ਘੜੀਆਂ ਜਾਣੀਆਂ ਹੈ, ਆਰਥਿਕ ਨੀਤੀਆਂ ਘੜੀਆਂ ਜਾਣਾ। ਤਾਂ ਨਹੀਂ ਚਾਹੁੰਦੇ ਪੰਜਾਬ ਦਾ ਕੋਈ ਨੌਜਵਾਨ ਉੱਥੇ ਜਾਵੇ। ਉਹਨਾਂ ਨੂੰ ਸੈਂਟਰ ਨੂੰ ਕੋਈ ਮਤਲਬ ਨਹੀਂ ਹੈ, ਤੁਸੀਂ ਕਿਹੜੀ ਮਰਜ਼ੀ ਕਮਿਊਨਿਟੀ ਦੇ ਹੋਵੋ, ਉਹ ਤੁਹਾਡੇ ਪੰਜਾਬ ਦਾ ਡੀਐਨਏ, ਭਾਵੇਂ ਉਹ ਪੰਜਾਬ ਦਾ ਹਿੰਦੂ ਭਰਾ ਹੀ ਕਿਉਂ ਨਾ ਹੋਵੇ, ਉਹਨਾਂ ਨੂੰ ਪੱਗ ਵਾਲਾ ਪੰਜਾਬ ਦੇ ਡੀਐਨਏ ਤੋਂ ਖਤਰਾ ਜੇ। ਸੈਂਟਰ ਨਹੀਂ ਚਾਹੁੰਦੀ ਸਾਡੇ ਪੰਜਾਬ ਦੀ ਕਿਸੇ ਵੀ ਕਮਿਊਨਿਟੀ ਦਾ ਭਲਾ। ਉਹ ਇਸ ਕਰਕੇ ਸਾਡੇ ਅਫਸਰ ਨਹੀਂ, ਸਾਨੂੰ ਆਪਣੇ ਬੱਚਿਆਂ ਨੂੰ ਸਭ ਤੋਂ ਵੱਧ ਸਿੱਖਿਆ ਦੇਣੀ। ਸਾਡੇ ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ, ਬੱਚੀ ਬੱਚੇ ਨੂੰ ਸਿੱਖਿਆ ਵੱਧ ਤੋਂ ਵੱਧ ਦਿਓ। ਜਿੰਨਾ ਚਿਰ ਅਸੀਂ ਜੈਨੀ ਬੋਧੀ ਜਦੋਂ ਬਰਬਾਦ ਕੀਤੇ ਅਯਾਲੇ ਸਰਕਾਰਾਂ ਨੇ, ਯਹੂਦੀਆਂ ਨੇ ਸਭ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਉਣ ਤੇ ਤਰਜੀਹ ਦਿੱਤੀ। ਅੱਜ ਸਭ ਤੋਂ ਵੱਡੇ ਅਹੁਦਿਆਂ 'ਚ ਹਰ ਮੁਲਕ ਦੇ ਉਹ ਬੈਠੇ ਆ। ਸਾਡੇ ਕਮਿਊਨਿਟੀ ਨੂੰ ਸਭ ਤੋਂ ਵੱਧ ਤੋਂ ਵੱਧ ਲੋੜ ਹੈ ਸਾਡੇ ਬੱਚਿਆਂ ਨੂੰ ਸਿੱਖਿਆ ਦਿਓ। ਹੁਣ ਵੇਖ ਲਓ, ਸਾਡਾ ਛਪੰਜਾ ਇੰਚ ਦਾ ਚੌੜਾ ਕਹਿਣ ਵਾਲਾ ਪ੍ਰਧਾਨ ਮੰਤਰੀ ਸਾਡੇ ਬੱਚਿਆਂ ਨੂੰ ਰੋਜੀ ਰੋਟੀ ਖਾਤਰ ਗਏ ਸੀ, ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਲਾ ਕੇ ਉਹਨਾਂ ਨੂੰ ਐ ਲਿਆਦਾ ਹੱਥ ਕੜੀਆਂ ਲਾ ਕੇ, ਜਿਵੇਂ ਬੜੇ ਵੱਡੇ ਕਰੀਮੀ ਵਾਲੇ ਜਹਾਜ਼ ਤਾਰਿਆ। ਇੱਕ ਲਫ਼ਜ਼ ਨਹੀਂ ਬੋਲਿਆ ਗਿਆ ਕਿ ਜਿਹੜਾ ਕਹਿੰਦਾ ਛਪੰਜਾ ਇੰਚ ਦੀ ਛਾਤੀ ਹੈ ਮੇਰੀ। ਛੋਟੇ ਮੁਲਕਾਂ ਨੇ ਆਖਿਆ ਵੀ ਅਸੀਂ ਆਪਣੇ ਜਹਾਜ਼ ਭੇਜਾਂਗੇ, ਆਪਣੇ ਬੱਚੇ ਆਪ ਲੈ ਕੇ ਆਵਾਂਗੇ। ਇਹਨਾਂ ਨੂੰ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ, ਇਹ ਵੱਡੇ ਮੁਲਕਾਂ ਦੇ ਦਬਾਅ 'ਚ। ਮੈਂ ਹੁਣ ਸੰਗਤ ਨੂੰ ਅਪੀਲ ਕਰਦਾ, ਵੱਡੇ ਲੀਡਰਾਂ ਨੇ ਵੀ ਅਜੇ ਬੋਲਣਾ, ਤੁਹਾਡਾ ਵੀਡੀਓ ਪੱਤਰਕਾਰਾਂ 'ਚ ਇੰਟੈਲੀਜੈਂਸੀ ਨੂੰ, ਲੀਡਰਾਂ ਨੂੰ ਕੋਈ ਫਰਕ ਨਹੀਂ ਪੈਣਾ, ਤੁਸੀਂ ਆ ਗਏ ਜੇ ਨਾ ਬੈਠੋਗੇ, ਪਰ ਤੁਹਾਡੀ ਇੰਟੈਲੀਜੈਂਸ ਦੀ ਰਿਪੋਰਟ ਨੂੰ ਬੜਾ ਵੱਡਾ ਫਰਕ ਪੈਂਦਾ ਜੇ। ਆ ਕੇ ਪੰਡਾਲ 'ਚ ਸੱਜ ਜਾਓ, ਬਹਿ ਜਾਓ। ਤੁਸੀਂ ਆਏ ਜੇ, ਆਪਣੇ ਕੀਮਤੀ ਸਮੇਂ ਦੀ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਦੋ ਜਥੇ ਲੇਟ ਪਹੁੰਚੇ ਆ। ਇੱਕ ਤਾਂ ਨਛੱਤਰ ਸਿੰਘ ਦੀ ਅਗਵਾਈ ਦੇ ਵਿੱਚ, ਉਹਨਾਂ ਨੂੰ ਆਪਾਂ ਥੋੜਾ ਜਿਹਾ ਕੰਮ ਵੀ ਦਿੱਤਾ ਸੀਗਾ। ਨਛੱਤਰ ਸਿੰਘ ਦੀ ਅਗਵਾਈ 'ਚ ਆਪਣੇ ਦਬਾਬੇ ਵਾਲਾ ਜਥਾ ਪਹੁੰਚਿਆ। ਹੁਣ ਇੱਕ ਅੰਮ੍ਰਿਤਸਰ ਤੋਂ ਸੋਭਾ ਪਿੰਡ ਜਿਹੜਾ ਉਹ ਜਥਾ ਲੈ ਕੇ ਹੁਣ ਆਏ ਆ, ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਇਸੇ ਤਰ੍ਹਾਂ ਮਜ਼ਦੂਰ ਫੈਕਟਰੀ ਯੂਨੀਅਨ ਕਪੂਰਥਲਾ, ਪ੍ਰਧਾਨ ਹਰਪ੍ਰੀਤ ਸਿੰਘ।